ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਡੇ ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਓ। ਹੁਣ ਦੇਖੋ ਤੁਸੀਂ ਸਾਰੀ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀਆਂ ਤੁਸੀਂ ਤਸਵੀਰਾਂ ਸਾਂਝੀਆਂ ਕਰ ਰਹੇ ਹੋ, ਪਿੰਡ ਰੱਤਾਖੇੜਾ ਦੀਆਂ ਨੇ, ਜਿੱਥੇ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਯਾਦ ਕਰਦੇ ਹੋਏ ਤਿੰਨ ਰੋਜ਼ਾ ਦੀਵਾਨ ਸਜਾਏ ਗਏ। 16, 17, 18, 18 ਦਾ ਲਾਸਟ ਦੀਵਾਨ ਸੀ, ਜਿਹਦੇ ਵਿੱਚ ਸੰਤ ਬਾਬਾ ਕਸ਼ਮੀਰਾ ਸਿੰਘ ਜੀ ਨੇ ਇੱਥੇ ਆ ਕੇ ਦੀਵਾਨ ਸਜਾਏ। ਪਿੰਡ ਦੀ ਪੰਚਾਇਤ ਦਾ ਬਹੁਤ ਵੱਡਾ ਸਹਿਯੋਗ ਰਿਹਾ, ਜਿਹਦੇ ਵਿੱਚ ਸਰਪੰਚ ਮਨਜੀਤ ਸਿੰਘ ਜੀ ਹਰ ਵਕਤ ਸੇਵਾ ਦੇ ਵਿੱਚ ਰੁੱਝੇ ਹੋਏ ਨਜ਼ਰ ਆਏ ਤੇ ਹਰ ਸਮਾਗਮ ਦੇ ਵਿੱਚ ਉਹ ਇੱਥੇ ਅੱਗੇ ਹੋ ਕੇ ਸੇਵਾ ਕਰਦੇ ਆ। ਤੇ ਨਾਲ ਨਾਲ ਨਗਰ ਦਾ ਬਹੁਤ ਜ਼ਿਆਦਾ ਸਰਪੰਚ ਸਾਹਿਬ ਨੇ ਧੰਨਵਾਦ ਕੀਤਾ ਵੀ ਜਿਨ੍ਹਾਂ ਨੇ ਰਲ ਮਿਲ ਕੇ ਇੱਥੇ ਇਹ ਸਮਾਗਮ ਨਾਲ ਕਰਵਾਇਆ ਤੇ ਜਿੰਨੇ ਵੀ ਇੱਥੇ ਦੂਰੇ ਦੁਰਾਡੇ ਤੋਂ ਚੱਲ ਕੇ ਆਏ, ਉਹਨਾਂ ਦਾ ਸਭ ਦਾ ਧੰਨਵਾਦ ਕੀਤਾ ਤੇ ਸਨਮਾਨਿਤ ਕੀਤਾ। ਸੰਗਤਾਂ ਲਈ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਇੱਥੇ ਲੰਗਰ ਪ੍ਰਸ਼ਾਦੇ ਦਾ ਪ੍ਰਬੰਧ ਕੀਤਾ ਗਿਆ। ਤੇ ਕੀ ਕਹਿੰਦੇ ਨੇ ਬਾਬਾ ਕਸ਼ਮੀਰਾ ਸਿੰਘ ਜੀ, ਸਮਾਜ ਨੂੰ ਸੇਧ ਦੇਣ ਵਾਲੀਆਂ ਗੱਲਾਂ ਦੱਸ ਰਹੇ ਨੇ, ਆਓ ਆਪਾਂ ਸੁਣਦੇ ਹਾਂ।
ਸਾਹਿਬ ਜੀ ਫਤਿਹ।
ਖਾਲਸਾ, ਵਾਹਿਗੁਰੂ ਫਤਿਹ।
ਬਾਬਾ ਜੀ, ਰੱਤੇ ਖੇੜੇ ਦੀਵਾਨ, ਤੀਸਰਾ ਦੀਵਾਨ ਅੱਜ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਗੁਰਦੁਆਰਾ ਨਗਰ ਰੱਤਾਖੇੜਾ ਲੁਕਮਾਨ ਹਰ ਇੱਕ ਸਾਲ ਇੱਥੇ ਬਹੁਤ ਸਾਲਾਂ ਤੋਂ ਦੀਵਾਨ ਸਜਦੇ ਆ। ਸਾਰੇ ਨਗਰ ਦੀ ਸੰਗਤ ਬੜੇ ਉਤਸ਼ਾਹ ਪ੍ਰੇਮ ਨਾਲ ਸੇਵਾ ਕਰਦੀ ਹੈ ਤਨ ਮਨ ਧਨ ਕਰਕੇ। ਜਿੱਥੇ ਲੋਕ ਭਲਾਈ ਵਾਸਤੇ ਇੱਥੇ ਅਰਦਾਸ ਬੇਨਤੀ ਹੁੰਦੀ ਹੈ, ਉੱਥੇ ਜਿਹੜੇ ਲੋਕ ਨਸ਼ਿਆਂ ਵੱਲ, ਬੁਰਾਈਆਂ ਵੱਲ ਚੱਲੇ ਹੋਏ, ਉਹਨਾਂ ਨੂੰ ਇੱਥੋਂ ਪ੍ਰੇਰਿਤ ਗੁਰਮਤਿ ਦੁਆਰਾ ਮਿਲਦੀ ਹੈ ਕਿ ਉਹ ਆਪਣੇ ਜ਼ਿੰਦਗੀ ਨੂੰ ਸਫਲੀ ਕਰਨ ਗੁਰਮਤਿ ਅਨੁਸਾਰ ਚੱਲ ਕੇ। ਤੇ ਸਾਰੇ ਨਗਰ ਦੇ ਬੱਚੇ, ਨੌਜਵਾਨ, ਬਜ਼ੁਰਗ, ਮਾਈ ਭਾਈ ਤਨ ਮਨ ਧਨ ਕਰਕੇ ਸਾਰਾ ਨਗਰ ਇਕੱਠਾ ਹੋ ਕੇ ਸੇਵਾ ਕਰਦਾ। ਸਾਰੇ ਨਗਰ ਦਾ ਬੜਾ ਪ੍ਰੇਮ ਦਾ ਸਬੂਤ ਹੈ ਦਿੰਦੇ ਇੱਥੇ। ਤੇ ਸਾਰੇ ਗੁਰਮੁਖ ਪ੍ਰਬੰਧਕ ਵੀਰ ਨੇ ਜਿਹੜੇ ਤਾਂ ਇਹ ਦਿਨ ਰਾਤ ਇੱਕ ਕਰਕੇ ਸੇਵਾ ਵਿੱਚ ਲੱਗੇ ਹੋਏ ਆ। ਅੱਜ ਤੀਸਰਾ ਦੀਵਾਨ ਹੈ, ਸੰਗਤਾਂ ਦਾ ਜਿਹੜਾ ਵਿਸ਼ੇਸ਼ ਇਕੱਠ ਹੈ, ਜਿਹਦੇ ਵਿੱਚ ਬਹੁਤ ਸਾਰੇ ਮਹਾਂਪੁਰਸ਼ ਵੀ ਆਏ ਹੋਏ, ਸੰਤ ਬਾਬਾ ਬਲਬੀਰ ਸਿੰਘ ਜੀ ਗੜ੍ਹੀ ਸਾਹਿਬ ਵਾਲੇ, ਬਾਕੀ ਬਾਬਾ ਨਾਮਦੇਵ ਸਿੰਘ ਜੀ, ਕਈ ਮਹਾਂਪੁਰਸ਼ ਗੁਰਮੁਖ ਪਿਆਰਿਆਂ ਨੇ ਆ ਕੇ ਕਰਹਾਲੀ ਸਾਹਿਬ ਦੇ ਮੁੱਖ ਗ੍ਰੰਥੀ ਸਾਹਿਬ ਸਾਰੇ ਨੇ ਸੰਗਤਾਂ ਨਿਹਾਲ ਕੀਤਾ। ਸੋ ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਇਹਨਾਂ ਬੁਰਾਈਆਂ ਨੂੰ ਛੱਡੀਏ ਤੇ ਗੁਰਮਤਿ ਵਾਲੇ ਪਾਸੇ ਲੱਗ ਕੇ ਆਪਣਾ ਜਨਮ ਸਫਲਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ।
ਉਪਦੇਸ਼ ਗਹਿ ਹੈ, ਜਿਉ ਲਉ ਨਾ ਕਮਾਈਐ। ਠੀਕ ਹੈ ਜੀ। ਪੂਛ ਤੇ ਵੈਦ ਖਾਤ, ਔਖਦ ਨਾ ਸੰਜਮ ਸਹਿ ਹੈ, ਕੈਸੇ ਮਿਟੈ ਰੋਗ ਸੁਖ ਸਹਿਜ ਸਮਾਈਐ। ਠੀਕ ਹੈ ਜੀ।
ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਜੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ। ਜਿੰਨੇ ਪੈਸੇ ਤੁਹਾਡੇ ਪੱਠੇ ਪਾਉਣ ਵਾਲਾ ਭਈਆ ਲੈਂਦਾ ਨਾ ਘਰ 'ਚ, ਓਨੇ ਤੁਸੀਂ ਗ੍ਰੰਥੀ ਨੂੰ ਨਹੀਂ ਦਿੰਦੇ। ਨਹੀਂ ਜੀ, ਇਹ ਮਹਾਰਾਜ ਦਾ ਵਜ਼ੀਰ ਹੈ, ਕਾਈ ਬੜਾ ਸਤਿਕਾਰ ਨਾਲ। ਸੋ ਬੇਨਤੀ ਕਰੀਏ, ਵੈਸੇ ਅਸੀਂ ਵੀ ਗ੍ਰੰਥੀਆਂ 'ਚ ਹੀ ਆਉਂਦੇ ਹਾਂ, ਕਿਉਂਕਿ ਪਹਿਲਾਂ ਸਾਡੀ ਸੰਥਿਆ ਹੁੰਦੀ ਹੈ, ਫਿਰ ਪਾਠ ਕਰਾਏ ਜਾਂਦੇ ਨੇ, ਅਖੰਡ ਪਾਠ ਵੀ ਹੈ, ਤਾਂ ਅਸੀਂ ਇਹਨਾਂ ਇਸ ਲਾਈਨ 'ਚੋਂ ਹੀ ਹੈ ਨਾ। ਗੁਰੂ ਭਲਾ ਕਰੇ ਸਾਡੇ ਉੱਤੇ, ਆਪਾਂ ਨੂੰ ਸੁਮੱਤ ਬਖਸ਼ੇ ਕਿ ਅਸੀਂ ਜਿਹੜੇ ਗੁਰੂ ਦੀ ਗੱਲ ਸੁਣਾਉਂਦੇ ਨੇ, ਕੀਰਤਨ ਬਾਣੀ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਜਿੰਨਾ ਕੁ ਸਤਿਕਾਰ ਕਰ ਸਕਦਾ ਉਹ ਤੇਰੇ ਵਾਸਤੇ ਥੋੜ੍ਹਾ ਹੀ ਹੈ। ਜਿੰਨਾ ਮਹਾਰਾਜ ਨੇ ਆਖਿਆ ਓਨਾ ਤਾਂ ਨਹੀਂ ਅਸੀਂ ਕਰ ਸਕਦੇ। ਗੁਰੂ ਮਹਾਰਾਜ ਤਾਂ ਕਹਿੰਦੇ ਨੇ ਆਪਣਾ ਸਿਰ ਵੱਢ ਕੇ ਉਹਦੇ ਬੈਠਣ ਵਾਸਤੇ ਮੂਹੜੇ ਦੀ ਥਾਂ ਤੇ ਰੱਖ ਦੇ, ਜਿਹੜਾ ਤੈਨੂੰ ਗੁਰੂ ਦੀ ਗੱਲ ਸੁਣਾ ਰਿਹਾ। ਤੈਂ ਇਹਨਾਂ ਵਹਿਮਾਂ ਭਰਮਾਂ ਕਰਮਾਂ ਕਾਂਡਾਂ ਚੋਂ ਨਿਕਲ ਕੇ ਗੁਰੂ ਵਾਲੇ ਬਣ ਕੇ ਗੁਰੂ ਦੇ ਉਪਦੇਸ਼ ਤੇ ਚੱਲੀਏ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪਹਿ ਮੇਲੇ। ਹੋਈਆਂ ਭੁੱਲਾਂ ਦੀ ਖਿਮਾ। ਆਨੰਦ ਸਾਹਿਬ ਦਾ ਪਾਠ, ਅਰਦਾਸ, ਹੁਕਮਨਾਮਾ ਸਾਹਿਬ, ਸਰਵਣ ਕਰਕੇ ਸੁਖਾਸਨ ਦੀ ਸੇਵਾ ਹੁੰਦਿਆਂ ਤੱਕ ਗੁਰਮੁਖਾਂ ਨੇ, ਪ੍ਰਬੰਧਕਾਂ ਨੇ ਕੁਛ ਸਨਮਾਨ ਕਰਨੇ ਆ ਗੁਰਮੁਖ ਪਿਆਰਿਆਂ ਦੇ। ਓਨਾ ਚਿਰ ਸੱਚੇ ਪਾਤਸ਼ਾਹ ਦੇ ਸੁਖਾਸਨ ਦੀ ਸੇਵਾ ਹੋ ਜਾਏਗੀ। ਫਿਰ ਗੁਰੂ ਨਵਾਜ ਆਪਣੇ ਨਿਜ ਸਥਾਨਾਂ ਤੇ ਜਾਣਗੇ। ਫਿਰ ਗੁਰੂ ਕੀ ਸੰਗਤ ਨੇ ਲੰਗਰ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਹੈ।
ਬੋਲੇ ਸੋ ਨਿਹਾਲ।
ਮਹਾਨ ਗੁਰਮਤਿ ਸਮਾਗਮ ਆਪ ਨੇ 3 ਦਿਨ ਆਨੰਦ ਮਾਣਿਆ। ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ। ਅਨਹਦ ਬਾਣੀ ਪੂੰਜੀ ਸੰਤਨ ਹੱਥ ਰਾਖੀ ਕੂੰਜੀ ਦੇ ਮਹਾਂਵਾਕ ਅਨੁਸਾਰ ਅਤੀ ਸਤਿਕਾਰਯੋਗ ਬਾਬਾ ਕਸ਼ਮੀਰਾ ਸਿੰਘ ਜੀ, ਜੋ ਦੇਸ਼ ਤੇ ਵਿਦੇਸ਼ ਵਿੱਚ ਇੱਕ ਬਹੁਤ ਵੱਡਾ ਪੁੰਨ ਦਾ ਜਿਹੜਾ ਕੰਮ ਹੈ, ਕਿਉਂਕਿ ਫਰਮਾਨ ਹੈ ਕਿ ਸੱਤ ਮੰਦਰ ਕੰਚਨ ਕੇ ਉਸਾਰ ਕੇ ਦਾਨ ਕੀਜੈ, ਤੈਸਾ ਪੁੰਨ ਇੱਕ ਗੁਰਸਿੱਖ ਕੋ ਸ਼ਬਦ ਸਿਖਾਏ ਕਾ। ਤੇ ਮਹਾਂਵਾਕ ਅਨੁਸਾਰ ਸੇਵਾ ਨਿਭਾਈ ਹੈ। ਸੋ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਅਤੀ ਸਤਿਕਾਰਯੋਗ ਭਾਈ ਮਨਜੀਤ ਸਿੰਘ ਜੀ ਸਰਪੰਚ ਸਾਹਿਬ, ਜਿਨ੍ਹਾਂ ਨੇ ਸਾਰਾ ਇਹ ਕਾਰਜ ਰਚਾਇਆ, ਉਹਨਾਂ ਨੂੰ ਸਰੋਪਾਉ ਦੇਣ।
ਇਹ ਸਨ ਅੱਜ ਰੱਤਾਖੇੜਾ ਦੇ ਪਿੰਡ ਦੀਆਂ ਤਸਵੀਰਾਂ, ਜਿੱਥੇ ਤਿੰਨ ਰੋਜ਼ਾ ਦੀਵਾਨ ਸਜਾਇਆ ਗਿਆ, ਜਿਸ ਦੇ ਵਿੱਚ ਗਗਨਦੀਪ ਸਿੰਘ ਹੈੱਡ ਗ੍ਰੰਥੀ, ਬਾਬਾ ਪ੍ਰੀਤਮ ਸਿੰਘ ਬੜੈਚ, ਜਸਪਾਲ ਸਿੰਘ ਮਾਸਟਰ, ਡਾਕਟਰ ਗੁਲਜ਼ਾਰ ਸਿੰਘ, ਸੁੱਚਾ ਸਿੰਘ, ਮਨਜੀਤ ਸਿੰਘ ਸਰਪੰਚ ਰੱਤਾਖੇੜਾ, ਬੋਹੜ ਸਿੰਘ ਤੇ ਪ੍ਰਧਾਨ ਰਾਜ ਸਿੰਘ ਗੁਰੂ ਰਵਿਦਾਸ ਕਮੇਟੀ ਸਮਾਣਾ ਵਾਲੇ ਹਾਜ਼ਰ ਰਹੇ। ਤੇ ਸਾਡੀ ਚੈਨਲ ਰਾਹੀਂ ਬੇਨਤੀ ਆ, ਜ਼ਰੂਰ ਇਸ ਤਰ੍ਹਾਂ ਦੇ ਸਮਾਗਮ ਹੋਣੇ ਚਾਹੀਦੇ ਨੇ, ਜਿੱਥੇ ਬਹੁਤ ਜ਼ਿਆਦਾ ਲੋਕ ਚੰਗੇ ਰਸਤੇ ਲੱਗਦੇ ਆ ਤੇ ਨੌਜਵਾਨ ਪੀੜ੍ਹੀ ਆ ਜਿਹੜੀ ਕੁਰੀਤਾਂ ਤੋਂ ਬਚਦੀ ਆ, ਨਸ਼ੇ ਪੱਤਿਆਂ ਤੋਂ ਬਚਦੀ ਆ। ਇਸ ਕਰਕੇ ਇਸ ਨਗਰ ਦਾ ਬਹੁਤ ਜ਼ਿਆਦਾ ਧੰਨਵਾਦ ਆ ਰੱਤਾਖੇੜਾ ਦਾ, ਜਿਨ੍ਹਾਂ ਨੇ ਇੱਥੇ ਯੋਗਦਾਨ ਪਾਇਆ, ਜਿਨ੍ਹਾਂ ਨੇ ਇਹ ਸਮਾਗਮ ਕਰਵਾਏ, ਦੀਵਾਨ ਸਜਵਾਏ ਤੇ ਨਾਲ ਨਾਲ ਪੰਚਾਇਤ ਦਾ ਬਹੁਤ ਜ਼ਿਆਦਾ ਧੰਨਵਾਦ ਤੇ ਸਰਪੰਚ ਸਾਹਿਬ ਮਨਜੀਤ ਸਿੰਘ ਦਾ ਬਹੁਤ ਜ਼ਿਆਦਾ ਧੰਨਵਾਦ ਤੇ ਜਿਨ੍ਹਾਂ ਨੇ ਇੰਨਾ ਵਧੀਆ ਸ਼ਲਾਘਾਯੋਗ ਕਦਮ ਪੁੱਟਿਆ ਤੇ ਹਰ ਸਾਲ ਦੀ ਤਰ੍ਹਾਂ ਇੱਥੇ ਜਿਹੜੇ ਦੀਵਾਨ ਸਜਾਏ ਜਾਂਦੇ ਨੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟ ਕੋਟ ਧੰਨਵਾਦ ਤੇ ਸਾਰੇ ਸੰਤਾਂ ਮਹਾਂਪੁਰਸ਼ਾਂ ਦਾ ਜਿੰਨੇ ਇੱਥੇ ਪਹੁੰਚੇ, ਰਾਗੀ ਢਾਡੀ ਕਥਾਵਾਚਕ, ਉਹਨਾਂ ਦਾ ਵੀ ਧੰਨਵਾਦ। ਤੁਸੀਂ ਜੁੜੇ ਰਹੋ ਸਾਡੇ ਜ਼ੋਰ ਟੀਵੀ ਨਿਊਜ਼ ਦੇ ਨਾਲ, ਫੇਸਬੁੱਕ ਪੇਜ PDX Samana ਦੇ ਨਾਲ। ਨਵੀਆਂ ਤਾਜ਼ੀਆਂ ਖਬਰਾਂ ਲੈ ਕੇ ਜਲਦ ਤੁਹਾਡੀ ਸੇਵਾ ਵਿੱਚ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਆਗਿਆ, ਧੰਨਵਾਦ ਜੀ, ਸਤਿ ਸ੍ਰੀ ਅਕਾਲ। ਤੁਹਾਡੀ ਸੇਵਾ ਵਿੱਚ ਫੇਰ ਹਾਜ਼ਰ ਹੋਵਾਂਗੇ, ਸਾਨੂੰ ਦਿਓ ਆਗਿਆ, ਧੰਨਵਾਦ ਜੀ, ਸਤਿ ਸ੍ਰੀ ਅਕਾਲ।